ਡੈਡੀ, ਅਸੀਂ ਘਰੇ ਆਨੇ ਤੇ ਚਾਹ ਬਣਾ ਦਾਂਗੇ।
ਹਾਂ ਪੁੱਤ, ਚਾਹ ਫੜਾ ਜਾਓ ਚੰਗਾ।
ਠੀਕ ਹੈ।
ਹਾਂ ਵਗ ਜਾਓ। ਸੜਕ ਦੇ ਲਵੋ ਲਵੋ ਨਹੀਂ ਜਾਇਓ, ਮੈਂ ਦੇਖਦਾ ਪਾਣੀ ਫਿਰ।
ਕਾਲਿਆ, ਦੋ ਤਿੰਨ ਸ਼ਿਫਟਾਂ ਦਾ ਮਾਲ ਬਣਾ ਲੈ,
ਹੂੰ ਨਾ ਬਣਾਵਾਂਗੇ ਪੂਰਾ, ਫੇਰ ਹੀ ਆਊਗਾ, ਫੇਰ ਹੀ ਝੋਨਾ ਲੱਗੂਗਾ।
ਤੋੜ ਲੱਗੀ ਪਈ ਆ ਸਰੀਰ ਨੂੰ ਜਮੀ।
ਬਾਹਲੀ ਭੈਣ ਟੁੱਟਿਆ ਪਿਆ ਸਰੀਰ ਜਮੀ, ਹੁਣ ਕਰੀਏ ਕੀ? ਭੈਣ ਚੋਦ ਦੀ ਭੁੱਖੀ ਡੋਡੇ ਵੀ ਆਉਂਦੇ, ਸੁੱਖਿਆਂ ਨਾਲ ਹੀ ਕੰਮ ਸਾਰਨਾ ਪਊਗਾ।
ਮਹਿੰਗਾ ਬਾਈ, ਮਹਿੰਗਾ ਬਾਹਲਾ ਹੋ ਗਿਆ।
ਹੋਰ ਸਾਰਾ ਮਾਲ ਭੈਣ ਦਾ ਅੱਠ ਹਜ਼ਾਰ ਤੋਂ ਘੱਟ ਨਹੀਂ ਦਿੰਦੇ।
ਅੰਕਲ, ਹਾਂ
ਆ ਅੰਕਲ, ਕੀ ਕਰ ਰਹੇ ਹੋ?
ਅਸੀਂ ਤਾਂ ਬਹੁਤਾ ਸੌਖਾ ਜਿਹਾ ਮਲਦੇ ਸੀਗੇ।
ਅੰਕਲ, ਐ ਨਾ ਹੋਇਆ ਕਰੇ ਨਾ, ਮਾਰਾ ਹੁੰਦਾ ਹੈ।
ਇਹ ਤਾਂ ਬਹੁਤ ਮਾੜਾ ਹੁੰਦਾ ਸਿਹਤ ਲਈ।
ਇਹ
ਓਏ ਸੋਨੂੰ ਕੀ ਪਤਾ, ਕੰਮ ਕਰੋ ਕੰਮ ਕਰੋ।
ਹਾਂ ਅਮਲੀਆਂ ਨੂੰ ਬਾਈ ਇਹੀ ਕੰਮ ਦੇਊਗਾ ਹੁਣ ਤਾਂ।
ਵਗ ਜਾਓ ਘਰੇ, ਵਗ ਜਾਓ,
ਹੋਰ ਘਰੇ ਵਗ ਜੋ, ਚਾਹ ਪਾਣੀ ਲਿਆਓ।
ਆਦਾ ਹੋਇਆ ਇਹਨਾਂ ਦਾ ਤਾਂ ਇਹੀ ਕੰਮ ਹੈ ਯਾਰ।
ਚਾਹ ਚੂਹ ਫੜਾ ਜਾਓ।
ਹੋਰ।
ਹੂੰ
ਆਹਾ ਹਾ, ਬਹੁਤ ਉਹ ਖਿੱਚ ਲੈ ਗਲਾ, ਖਿੱਚ ਦੇ।
ਖਿੱਚ ਲੈ ਖਿੱਚ ਲੈ ਪੂਰਾ ਬੰਬਲੀਆ।
ਆ ਯਾਰ, ਪਿੱਛੇ ਨਾ ਦੇ।
ਆਹਾ, ਅੱਜ ਨਜ਼ਾਰਾ ਆਊ, ਅੱਜ ਆਊ ਨਜ਼ਾਰਾ।
ਅੱਜ ਆਊ ਮੈਂ ਸਰਕਟਾਂ ਜਿਹੀਆਂ ਹੈਗੀਆਂ ਦੋ ਚਾਰ।
ਡੱਬੀ ਵੇ ਡੱਬੀ, ਡੱਬੀ ਪਈ ਐ, ਖਿੱਚ ਦੇ ਕੰਮ।
ਉਹ ਇਹ ਤਾਂ ਠੀਕ ਹੈ,
ਉਹ ਕਾਲੇ ਲਫਾਫਾ ਹੈਗਾ,
ਹੈਗਾ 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 ਬਹੁਤ ਮਾਲ ਤਾਂ ਬਹਿ ਉਰੀ ਬਹਿ ਲਾ ਲੈ ਉਰੀ, ਕਰ ਲੈ ਕੰਮ ਜਾ।
ਬਹਿ ਜਾ, ਲਾ ਲੈ ਹੁਣ, ਲਾ ਲੈ ਹੁਣ, ਲਾ ਲੈ। ਲੈ ਚੱਕ, ਹੋ ਮਾਲ ਥੋੜਾ ਘੱਟ ਨਾ ਰਹਿ ਜੇ।
ਨਾ ਨਾ ਬਹੁਤ ਹੈ, ਇੰਨਾ ਕੀ ਕਰਾਂਗੇ? ਉਹ ਫਿਰ ਜੀਰੀ ਵੀ ਲਵਾਵਾਂਗੇ, ਟਰੈਕਟਰ ਦੇ ਥੱਲੇ ਨਾ ਆ ਜੀਏ ਕਿਤੇ।
ਓਏ ਜੀਰੀ ਜੀਰੀ ਤਾਂ ਕਿਹੜਾ ਹੈ
ਓਏ ਅਮਲੀਓ, ਕੀ ਕਰੀ ਜਾਂਦੇ ਹੋ? ਉਹ ਗਿੱਲਾ ਮੈਂ ਤਾਂ।
ਉਹ? ਅੱਛਾ, ਬਹਿ ਜਾ ਗਿੱਲ, ਬਹਿ ਜਾ।
ਉਹ ਬਾਈ ਮੈਂ ਨਹੀਂ ਇਹ ਕੰਮ ਕਰਦਾ ਹੈਗਾ ਨਾ, ਮੈਂ ਤਾਂ ਬਹੁਤ ਦੂਰ ਆ ਇਹ ਚੀਜ਼ਾਂ ਤੋਂ।
ਉਹ ਕਿਉਂ ਦੋਨੋਂ ਚੋਂ ਮੁਸਕ ਮਾਰਦੀ ਐ?
ਕਿਉਂ ਤੁਸੀਂ ਕਹਿੰਦੇ ਹੋ ਜ਼ਿੰਦਗੀ ਖਰਾਬ ਕਰੀ ਆਪਦੀ? ਓਏ ਲੈ ਜਵਾਕਾਂ ਦੀ ਖਸਮੋ ਬਰਬਾਦ ਕਰਤਾ ਤੁਸੀਂ ਨੇ ਪੰਜਾਬ।
ਓਏ ਤੈਨੂੰ ਤੈਨੂੰ ਕੀ ਪਤਾ ਇਹ ਗੱਲਾਂ ਦਾ, ਆਨੰਦ ਹੀ ਵਾਲਾ ਨਜ਼ਾਰਾ।
ਇਹਦਾ ਲਾ ਕੇ ਦੇਖ ਤੂੰ ਛੂਟਾ।
ਐ ਘੁੰਮਦਾ ਸਰੀਰ, ਕਾਹਨੂੰ ਪੁੱਛਦਾ ਮਾਂ, ਐ ਨਜ਼ਾਰਾ।
ਇਹ ਤਾਂ ਬਾਈ ਕਰਤਾ ਓਏ ਕੰਮ ਤੁਸੀਂ ਮਾਂ ਦੇ ਸਿਰੋਂ। ਤੜਕੇ ਦੇ ਇਹੀ ਕੰਮ ਤੇ ਰਹਿਣਾ, ਹੋਰ ਕੋਈ ਕੰਮ ਕੱਤਾ ਕਰ ਲਿਆ ਕਰੋ, ਕੋਈ ਫਸਲ ਬਾੜੀ ਦੇਖ ਲੋ।
ਉਹ ਫਸਲ ਬਾੜੀ ਦੇਖਿਆ ਨਹਿਰ ਚੱਲੀ ਸਿੱਧੀ,
ਉਹ ਪਾਣੀ ਤੁਹਾਡਾ ਟੁੱਟਿਆ ਪਿਆ, ਖਾਲ ਆਉਂਦਾ ਹੋਇਆ ਦੇਖ ਕੇ ਆਇਆ ਮੈਂ। ਮੈਂ ਤਾਂ ਹੁਣ ਆਉਂਦਾ ਆਉਂਦਾ ਦੇਖ ਕੇ ਮੈਂ ਕਿੱਧਰ ਗਏ ਯਾਰ ਉਹਦਾ ਮੁੜ ਕੇ ਆਹ ਪਤਾ ਲੱਗੇ ਵੀ ਸੁੱਖਾ ਰਗੜਦੇ ਨੇ ਤਾਂ ਉਰੇ।
ਉਹ ਬਾਈ ਹੁਣ ਅਸੀਂ ਮਾਲ ਤਿਆਰ ਕਰ ਲਿਆ, ਜਦੋਂ ਭਰ ਕੇ ਪੀ ਲਿਆ ਨਾ, ਕਿਹੜੀਆਂ ਬੱਟਾਂ ਕਿਹੜਾ ਕੱਦੂ,
ਉਹਦਾ ਕਾਪ ਹੀ ਕਰ ਦਾਂਗੇ ਕੱਦੂ ਤਾਂ ਅਸੀਂ।
ਤੁਸੀਂ ਕੀ ਜਵਾਕਾਂ ਨੂੰ ਸਿੱਖਿਆ ਦੇਵੋਗੇ ਆਪਦਿਆਂ ਨੂੰ? ਇਹਦਾ ਸੁੱਖਾ ਸੁੱਖਾ ਹੀ ਰਹਿ ਜੂ ਤੁਹਾਡੇ ਪੱਲੇ।
ਐ ਕਰ ਦਾਂਗੇ।
ਜ਼ਿੰਦਗੀ ਖਰਾਬ ਕਰਤੀ ਤੇਰੇ ਵਰਗੇ ਨਸ਼ੇੜੀਆਂ ਨੇ।
ਓਏ ਤੈਨੂੰ ਕੀ,
ਰਹਿੰਦਾ ਖੁੰਦਾ ਸਰਕਾਰਾਂ ਨੇ ਚਿੱਟਾ ਲਿਆ ਤਾਂ ਛੱਡਤਾ ਪੰਜਾਬ 'ਚ। ਇਹ ਜ਼ਿੰਦਗੀ ਖਰਾਬ ਕਰੀ ਪਈ ਆ ਸਾਰੀ ਇਹ ਚੀਜ਼ਾਂ ਨੇ ਸਮੈਕ।
ਤੂੰ ਸੂਟ ਸੂਟਾ ਲਾਏਗਾ? ਸੂਟਾ ਲਾਏਗਾ? ਸੂਟਾ ਲਾਏਗਾ?
ਉਹ ਬਾਈ ਆਪਾਂ ਨਹੀਂ ਇਹ ਸੂਟੇ ਸਾਟੇ ਦੇ ਕੇ ਦੂਰ ਆ ਇਹਨਾਂ ਤੋਂ ਚੀਜ਼ਾਂ ਤੋਂ।
ਉਹ ਲਾ ਕੇ ਦੇਖ
ਇਹਨਾਂ ਨੂੰ ਕੀ ਪਤਾ ਹੈ
ਉਹ ਕਾਲੇ ਤੂੰ ਦਾ ਸਿਆਣਾ ਬਾਈ, ਓਏ ਕਾਲੇ ਤੂੰ ਤਾਂ ਸਿਆਣਾ ਜ਼ਿੰਦਗੀ।
ਦੇਖੀ ਤੂੰ ਜ਼ਿੰਦਗੀ। ਉਹ ਸਿਆਣਾ ਤਾਂ ਕਾਹਦਾ ਬਾਈ, ਨਸ਼ੇ ਬਹੁਤ ਮਹਿੰਗੇ ਹੋ ਗਏ, ਕੀ ਕਰੀਏ?
ਬਾਈ। ਭੁੱਕੀ ਹੋ ਗਿਆ ਪੰਜ ਹਜ਼ਾਰ ਰੁਪਏ, ਫੀਮ ਦਾ ਕੋਈ ਰੇਟ ਹੀ ਨਹੀਂ ਹੈਗਾ, ਚਿੱਟਾ ਤਾਂ ਬਸ ਉਹ ਬਾਹਰ ਹੈ। ਗਰੀਬ ਬੰਦਿਆਂ ਬਈ ਆ ਸੁੱਖ ਸਸਤਾ ਸੌਦਾ ਹੈ।
ਸਾਰਾ ਦਿਨ ਤੁਸੀਂ ਸੁੱਖਾ ਖਾਈ ਨਾ, ਆਥਰੇ ਤੁਸੀਂ ਦਾਰੂ ਭਾਲਦੇ ਹੋ, ਫੇਰ ਘਰੇ ਜਨਾਨੀਆਂ ਨਾਲ ਲੜਦੇ ਹੋ ਵਿਚਾਰੀਆਂ, ਉਹਨਾਂ ਦਾ ਕੀ ਕਸੂਰ ਆ?
ਉਹ ਤਾਂ
ਉਹ ਕੰਮ ਨਹੀਂ
ਹੱਥ ਨੇ ਉਹਨਾਂ ਨਾਲ
ਉਹ ਤਾਂ ਚਲਾਉਣੀ
ਕਰਦੀਆਂ,
ਲੜਦੀ ਆ, ਉਹ ਕੱਪੜੇ ਰੋਟੀ ਤੱਤੀ ਭਾਲਦੇ ਹੋ ਤੁਸੀਂ।
ਪੈਂਦੀ ਐ।
ਤੱਤੀ ਕੰਮ ਕਰਨਾ ਤੇ ਖਾਣੀ ਐ।
ਵਾਹ,
ਇਹ ਤੁਹਾਡੇ ਕੋਲੇ ਹੋਰ ਕੋਈ ਕੰਮ ਨਹੀਂ ਬਣ ਨਸ਼ੇ ਤੋਂ ਬਿਨਾਂ?
ਕੰਮ
ਕੋਈ ਕਰ ਲਿਆ ਕਰੋ ਦੋ ਰੁਪਈਆਂ ਦਾ ਕੰਮ ਮਾੜਾ ਮੋਟਾ।
ਕੰਮ ਇਦੋਂ ਬਾਅਦ ਦੇਖੀ
ਹਾਂ ਕੰਮ
ਉਹਦਾ ਰੱਬ ਹੀ ਰੱਖਾ ਭਾਈ।
ਤੂੰ
ਮੇਰਾ ਇਹਦਾ
ਚੱਕ ਲੈ
ਸਹੀ ਹੈ।
ਦੇਖੀ ਤੂੰ ਨਸ਼ਾ
ਫੱਟੇ।
ਕੀ ਕਿਹਨੂੰ ਕਿਹਨੂੰ ਸਮਝਾਵਾਂਗੇ, ਇਹ ਤਾਂ ਸਾਰੇ ਪੰਜਾਬ ਦੀ ਆਵਾ ਉੱਤਿਆ ਪਿਆ।
ਪੂਰਾ ਚੱਲੂ।
ਤੂੰ ਵਗ ਜਾ ਬਾਈ ਗਿਆਨੀ ਸਾਹਿਬ ਜੀ, ਵਗ ਜਾਓ, ਵੱਡਾ ਗਿਆਨੀ।
ਉਹ ਬਾਈ ਸਮਝ ਜੋ ਓਏ, ਨਾ ਖਾਇਆ ਕਰੋ ਨਸ਼ਾ, ਕਹਿੰਦੇ ਉਹ ਨਸ਼ਾ ਨਾ ਖਾਇਆ ਕਰੋ ਤੁਸੀਂ।
ਓਏ ਨਸ਼ਾ ਕਾਹਨੂੰ ਐ ਇਹ?
ਉਹ ਬਾਈ ਤੁਸੀਂ ਨਾ ਖਾਇਆ ਕਰੋ ਇਹ ਚੀਜ਼ਾਂ, ਕੰਮ ਕਰ ਲਓ ਦੋ ਰੁਪਈਆਂ ਦਾ, ਕੋਈ ਘਿਓ ਖਾ ਲਓ, ਹੋਰ ਚੀਜ਼ਾਂ ਖਾ ਲਓ ਕੋਈ।
ਓਏ ਤੈਨੂੰ ਕੀ,
ਹਾਂ
ਦੇਖ ਦੇਖ ਮੇਰਾ, ਮੈਂ ਘਰੋਂ ਭੇਜਦਾ ਤੇਰੇ ਲਾਣੇਦਾਰ ਨੂੰ, ਉਹ ਬਣਾਊ ਤੇਰੀ ਰੇਲ।
ਓ ਕਾਹਨੂੰ ਭੇਜਦਾ,
ਮੈਂ ਭੇਜਦਾ।
ਇਹਨੂੰ ਕੀ ਪਤਾ ਕਾਣਿਆ, ਕਦੇ ਖਾਣਾ ਨਹੀਂ ਪੀਣਾ ਨਹੀਂ ਕੁਛ, ਇਹਨਾਂ ਨੂੰ ਕੀ ਗੱਲਾਂ ਦਾ ਪਤਾ ਇਹਨਾਂ ਦਾ।
ਹਾਂ ਜਮੀ ਨਹੀਂ ਪਤਾ ਖਾਣਾ ਪੀਣਾ ਨਹੀਂ। ਹੂੰ ਹਾਂ ਹਾਂ ਜਮੀ ਨਹੀਂ ਪਤਾ ਇਹਨਾਂ ਨੂੰ, ਇਹਨਾਂ ਨੂੰ ਵੀ ਕਿਵੇਂ ਖਾਈਂਦਾ, ਫੇਰ ਹੀ ਕੰਮ ਬਣੂ।
ਹੂੰ ਲੈ ਆ ਇੱਕ ਦਾ ਭਾਰੀ ਲੈ
ਆਹ ਭਰ ਲੈ ਭਰ ਲੈ
ਜਾ।
ਮੁੰਡੇ ਪਰ ਠੋਕ ਦੇ ਡੱਬੀ ਲਾ ਲੈ ਲਾ ਲੈ ਲਾ ਲੈ।
ਹਾਂ ਹਾਂ ਹਾਂ,
ਯਾਰੀ ਆ ਗਿਆ
ਨਜ਼ਾਰੇ ਬੜਾ ਕਲਿਆ
ਜਮਾਂ ਪੂਰਾ ਇਹ ਆਨੰਦ ਕਿਤੇ ਨਹੀਂ ਆਇਆ ਅੱਜ।
ਉਹ ਚਾਚੇ ਚਾਚੇ,
ਚਾਚੇ, ਚਾਚੇ
ਫਿਰ।
ਘਰੇ ਮੇਰੀ ਚਾਚੀ ਬੁਲਾਉਂਦੀ ਐ।
ਕੀ ਬਣਾਈ ਜਾਂਦੀ ਹੈ?
ਓ ਚਾਚਾ ਜੀ ਪਕਾਈ ਮਰੀ ਜਾਣਾ, ਕਿਹੜਾ ਕੰਮ ਆ ਕੋਈ, ਉਹ ਮਰੀ ਜਾਣਾ।
ਆਜੋ ਵੀ ਅਸੀਂ ਜਾਵਾਂਗੇ, ਹੁਣ ਕੰਮ ਤਾਂ ਕਰ ਲਈਏ।
ਕੰਮ ਬਹੁਤ ਬਾਕਤ ਕਰਨਾ।
ਕੰਮ ਤੁਸੀਂ ਕੀ ਕਰਦੇ ਹੋ ਉਰੇ ਵਿਹਲੇ ਬੈਠੇ ਕੀ ਕਰਦੇ ਹੋ ਇਹ?
ਕਿਆ?
ਉਹ ਬੱਟਾ ਕਰਾਂਗੇ ਪੁੱਤ, ਬੱਟਾ।
ਆਹ ਬੱਟਾ ਕਰਦੇ ਹੋ ਤੁਸੀਂ?
ਉਹ ਤੇ ਸ਼ਾਮੇ ਬੈਠੇ ਸੀਗੇ ਆ ਮਰੀ ਜਾਣਾ ਕੰਜਰ ਦੇ। ਆਹੋ
ਨਹੀਂ ਯਾਰ ਆ ਗਿਆ।
ਸਾਰੇ ਦੇਖੀ ਜਾਂਦੇ ਨੇ।
ਕਾਇਆ ਦਾ ਬੱਟ ਜੀ ਦੇਖ ਲਈ ਆਪਾਂ,
ਹੂੰ ਚੱਲ ਦੇਖਦੇ ਆ।
ਇਹ ਤਾਂ ਨਜ਼ਰੇ ਨਾਲ ਫੁੱਲ ਉਹਦੇ ਸਿੱਟਦਾ ਮਜ਼ਾ ਆਊ।
ਉਹਦਾ ਬਹਿ ਘੰਟਾ ਮੈਂ ਕਹਣਾ ਜੀ। ਕਾਇਆ ਲੈ ਖੇਤ ਦੇਖੀ ਗਏ ਮਰ
ਹੂੰ ਚੱਲ ਦੇਖੀਏ, ਦੇਖ ਲੈ ਦੇਖ ਲੈ।
ਸਾਲਿਓ ਕੀ ਕਰਦੇ ਹੋ ਤੁਸੀਂ?
ਫਿਰ। ਉਹ ਚੱਲ, ਉਹ ਕਿੱਥੋਂ ਆ ਗਿਆ ਬੁੜਾ ਜਾ? ਉਹ ਗਿੱਲ ਕਾਲਿਆ, ਗਿੱਲ ਦੀ ਗਿੱਲ ਭੈਣ ਗਿੱਲ ਨੇ ਕਰਿਆ ਕੱਸਿਆ, ਉਹ ਦੇਖਾਂਗੇ।
ਗਿੱਲ ਨੇ ਗਿੱਲ ਨੇ ਫੋਨ ਕਰਿਆ ਹੁਣ। ਹਾਂ ਦੇਖਾਂਗੇ ਇਹਨੂੰ ਅੱਜ ਛੱਡਦੇ ਨਹੀਂ।
ਹਾਏ।
ਪੰਜਾਬੀਓ ਜਾਗੋ, ਨਸ਼ੇ ਤਿਆਗੋ। ਦੇਖੋ ਅੱਜ ਕੱਲ ਕੀ ਹਾਲਾਤ ਨੇ ਲੋਕਾਂ ਦੇ। ਇਹ ਇੱਕ ਇਸ ਵੀਡੀਓ ਨੂੰ ਮੋਟੀਵੇਸ਼ਨ ਵਾਸਤੇ ਬਣਾਈ ਹੈਗੀ, ਇੱਕ ਥੋੜਾ ਜਿਹਾ ਸੁਨੇਹਾ ਦਿੱਤਾ ਵੀ ਆਪਾਂ ਨਸ਼ੇ ਤੋਂ ਦੇਖੋ ਨਸ਼ੇ ਵਾਲਿਆਂ ਲੋਕਾਂ ਦਾ ਕੀ ਹਾਲ ਹੁੰਦਾ ਹੈਗਾ। ਆਪਾਂ ਨਸ਼ਿਆਂ ਤੋਂ ਦੂਰ ਰਹੀਏ, ਆਪਣੇ ਬੱਚਿਆਂ ਨੂੰ ਦੇਖੋ ਕੀ ਸਿੱਖਿਆ ਮਿਲੂ ਇਹਨਾਂ ਚੀਜ਼ਾਂ ਨੂੰ ਦੇਖ ਕੇ, ਹਨਾ। ਇਹ ਚੀਜ਼ਾਂ ਤੋਂ ਆਪਾਂ ਬਹੁਤ ਦੂਰ ਰਹੀਏ। ਜਾਗੋ ਪੰਜਾਬੀਓ।
ਹਾਂਜੀ ਦੋਸਤੋ, ਦੇਖਿਆ ਜਦੋਂ ਆਪਾਂ ਨਸ਼ੇ ਪੱਤੇ ਕਰਾਂਗੇ ਤਾਂ ਜਵਾਕਾਂ ਤੇ ਵੀ ਅਸਰ ਹੁੰਦਾ ਹੈ ਯਾਰ ਕਿ ਨਸ਼ਿਆਂ ਤੇ ਕੋਈ ਕੰਮ, ਨਸ਼ਾ ਕਰੋ ਕੰਮ ਦਾ। ਇਹ ਕਰਕੇ ਇਹ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।
ਧੰਨਵਾਦ ਭਾਈ।